ਜੇਕਰ ਤੁਸੀਂ ਅੱਜ ਘਰੋਂ ਨਿਕਲਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਵੇਖਣਾ ਜ਼ਰੂਰੀ ਹੈ, ਕਿਉਂਕਿ ਅੱਜ ਪੰਜਾਬ ਭਰ ਵਿੱਚ ਪੀਆਰਟੀਸੀ ਅਤੇ ਪਨਬੱਸ ਦੀ ਸੇਵਾ ਬੰਦ ਰਹੇਗੀ, ਜਿਸ ਕਾਰਨ ਬੱਸਾਂ ਰਾਹੀਂ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਸਵੀਰਾਂ ਸੰਗਰੂਰ ਬੱਸ ਸਟੈਂਡ ਦੀਆਂ ਨੇ, ਜਿੱਥੇ ਮੁਲਾਜ਼ਮਾਂ ਵੱਲੋਂ ਬੱਸਾਂ ਤੇ ਬੈਠ ਆਪਣੇ ਆਪ ਤੇ ਪੈਟਰੋਲ ਛਿੜਕਿਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੱਡੀ ਚੇਤਾਵਨੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦਿਆਂ ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਦੇ ਕੁਝ ਆਗੂਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਨਾਲ ਹੀ ਉਹਨਾਂ ਦੱਸਿਆ ਕਿ ਅੱਜ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦਾ ਟੈਂਡਰ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਵਿਰੋਧ ਵਿੱਚ ਸ਼ਾਂਤਮਈ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, Punjab roadways PUNBUS PRTC contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਅੱਜ ਤੁਸੀਂ ਜਾਮ ਲਾਇਆ, ਹੱਥ ਵਿੱਚ ਬੋਤਲਾਂ ਨੇ ਪੈਟਰੋਲ ਦੀਆਂ ਭਰੀਆਂ, ਕੀ ਕਾਰਨ ਹੈ?
ਜੀ ਬਿਲਕੁਲ, ਅੱਜ ਜੋ ਜਾਮ ਲਾਇਆ, ਸਾਡਾ ਜਾਮ ਲਾਉਣ ਦਾ ਕੋਈ ਮਕਸਦ ਨਹੀਂ ਸੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਸਰਕਾਰ ਆ ਰਹੀ ਹੈ, ਉਸ ਦਾ ਵਿਰੋਧ ਕਰਦੇ ਆਏ ਹਾਂ। ਸਮੇਂ-ਸਮੇਂ ਤੇ ਲਗਭਗ 7 ਤੋਂ 8 ਵਾਰੀ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਅਸੀਂ ਰੱਦ ਕਰਵਾਉਣ ਦੀ ਮੰਗ ਕਰਦੇ ਹਾਂ, ਪਰ ਉਹਨਾਂ ਨੂੰ ਰੱਦ ਕਰਨ ਦੀ ਬਜਾਏ ਉਹਨਾਂ ਦੇ ਜੋ ਟੈਂਡਰਾਂ ਦੀ ਡੇਟ ਆ, ਉਹ ਐਕਸਟੈਂਡ ਕੀਤੀ ਜਾਂਦੀ ਆ। ਅੱਜ 28 ਤਰੀਕ ਆ, 28 ਤਰੀਕ ਨੂੰ ਪਨਬੱਸ ਦੇ ਟੈਂਡਰ ਖੋਲ੍ਹਣ ਦੀ ਮਿਤੀ ਸੀਗੀ। ਜਥੇਬੰਦੀ ਵੱਲੋਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਜੋ ਗੇਟ ਰੈਲੀਆਂ ਦਾ ਪ੍ਰੋਗਰਾਮ ਦਿੱਤਾ ਸੀ, ਕੋਈ ਸਰਵਿਸ ਬੰਦ ਕਰਨ ਦਾ ਪ੍ਰੋਗਰਾਮ ਨਹੀਂ ਸੀ। 2 ਵਜੇ ਜੇ ਟੈਂਡਰ ਖੁੱਲ੍ਹਦਾ, ਫਿਰ ਕੱਲੀ ਪਨਬੱਸ ਬੰਦ ਕਰਨ ਦੇ ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ, ਪੀਆਰਟੀਸੀ ਫਿਰ ਵੀ ਨਹੀਂ ਸੀ ਬੰਦ ਕਰਨੀ। ਪਰ ਮਜਬੂਰਨ ਸਾਨੂੰ ਅੱਜ ਜੇ ਤੁਸੀਂ ਦੇਖ ਰਹੇ ਹੋ, ਪੂਰੇ ਸ਼ਹਿਰ ਬੰਦ ਕੀਤੇ ਗਏ ਨੇ, ਪੂਰੇ ਬੱਸ ਸਟੈਂਡ ਬੰਦ ਕੀਤੇ ਗਏ ਨੇ। ਇਹ ਤਾਂ ਕਰਨੇ ਪਏ ਨੇ ਕਿਉਂਕਿ ਸਾਡੀ ਜਥੇਬੰਦੀ ਦੇ ਆਗੂ ਸਾਹਿਬਾਨਾਂ ਨੂੰ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਆ, ਜਿੰਨੇ ਵੀ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਚੱਕ ਕੇ ਨਜ਼ਰਬੰਦ ਕੀਤਾ ਗਿਆ। ਤਾਂ ਕਰਕੇ ਅੱਜ ਪੂਰੇ ਸ਼ਹਿਰ, ਪੂਰੇ ਬੱਸ ਸਟੈਂਡ, ਪੂਰੀ ਸਰਵਿਸ ਬੰਦ ਕੀਤੀ ਗਈ ਆ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਆਗੂ ਸਾਹਿਬਾਨਾਂ ਨੂੰ ਜਿਨ੍ਹਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਰਿਲੀਫ ਕੀਤਾ ਜਾਵੇ ਤੇ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਅਸੀਂ ਇਹ ਮੰਗਾਂ ਨੂੰ ਲੈ ਕੇ ਅੱਜ ਬੰਦ ਕੀਤਾ। ਅੱਜ ਦਾ ਜੋ ਬੰਦ ਦਾ ਪ੍ਰੋਗਰਾਮ ਆ, ਉਹ ਬਿਲਕੁਲ ਜਥੇਬੰਦੀ ਦਾ ਨਹੀਂ ਸੀ। ਅੱਜ ਜੋ ਸਾਡੇ ਯਾਤਰੀ, ਸਾਡੇ ਕਹਿ ਦਈਏ ਵੀ ਲੋਕ, ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਾਈ ਅੱਜ ਸਫ਼ਰ ਕਰਨ ਲਈ ਖੱਜਲ ਖੁਆਰ ਹੋ ਰਹੇ ਨੇ। ਇਹ ਸਿਰਫ ਭਗਵੰਤ ਮਾਨ ਦੀ ਸਰਕਾਰ ਦੀ ਨਲਾਇਕੀ ਆ ਜਾਂ ਪੁਲਿਸ ਪ੍ਰਸ਼ਾਸਨ ਦੀ ਜਾਂ ਸਾਡੀ ਪੀਆਰਟੀਸੀ ਜਾਂ ਪਨਬੱਸ ਮੈਨੇਜਮੈਂਟ ਦੀ ਨਲਾਇਕੀ ਆ।
ਪ੍ਰਧਾਨ ਜੀ, ਅੱਜ ਤੁਹਾਡੇ ਨਾਲ ਕਿਸੇ ਨੇ ਪੁਲਿਸ ਨੇ ਵੀ ਹੱਥਾਪਾਈ ਕੀਤੀ ਹੈ ਕਿ ਜਾਮ ਨਾ ਲਗਾਓ?
ਇੱਥੇ ਹੱਥੋਂ ਪਾਈ ਪੁਲਿਸ ਹੱਥੋਂ ਪਾਈ ਤਾਂ ਨਹੀਂ ਹੋਈ, ਪਰ ਜਿਹੜੇ ਸਾਡੇ ਦੋ ਚਾਰ ਬੰਦੇ ਉਹਨਾਂ ਨੇ ਜਿਨ੍ਹਾਂ ਨੇ ਪਹਿਲਾਂ ਲਿਆ ਕੇ ਗੱਡੀਆਂ ਰੋਕਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਸਾਡੇ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਘਰਾਂ 'ਚ ਸੁੱਤੇ ਪਿਆਂ ਨੂੰ ਚੱਕਿਆ ਗਿਆ। ਪਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ, ਜੇ ਸਾਡਾ ਕੋਈ ਹੱਥੋਂ ਪਾਈ ਦੀ ਗੱਲ ਆਉਂਦੀ ਆ, ਸਾਡੇ ਸਾਰੇ ਇਕੱਲੇ ਇਕੱਲੇ ਦੇ ਹੱਥ ਵਿੱਚ ਪੈਟਰੋਲ ਦੀਆਂ ਬੋਤਲਾਂ ਨੇ। ਅਸੀਂ ਖੁਦ ਨੂੰ ਅੱਗ ਲਾ ਕੇ ਲਾਈਟਰਾਂ ਦੇ ਨਾਲ ਅਸੀਂ ਜੱਫੀ ਪਾ ਕੇ ਆਪ ਵੀ ਮਰਾਂਗੇ, ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਨਾਲ ਮਾਰਾਂਗੇ।
ਮੰਗ ਕੀ ਆਪਣੀ?
ਅਸੀਂ ਮੰਗ ਕਰਦੇ ਹਾਂ ਕਿ ਕਿਲੋਮੀਟਰ ਗੱਡੀਆਂ ਦੇ ਟੈਂਡਰ ਪੀਆਰਟੀਸੀ ਤੇ ਪਨਬੱਸ ਦੇ ਦੋਨਾਂ ਦੇ ਅਦਾਰਿਆਂ ਦੇ ਵਿੱਚ ਮੁਕੰਮਲ ਤੌਰ ਤੇ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ। 4 ਸਾਲ ਹੋ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਆਈ ਨੂੰ, ਇੱਕ ਵੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਉਹਨਾਂ ਨੇ ਨਹੀਂ ਪਾਈ। ਸੋ ਇਹ ਸਾਡੀ ਅੱਜ ਮੇਨ ਮੰਗ ਆ।